ਸਾਹਮਣੇ ਖੜ ਜਾਓ ਸਾਰੇ।
ਫੋਨ ਦੀ ਵਰਤੋਂ ਕਰਦੇ ਆ, ਉਸ ਦੇ ਨਾਲ ਵੀ ਬਹੁਤ ਸਾਰੇ ਹਾਦਸੇ ਹੁੰਦੇ ਆ। ਸੋ ਮੈਂ ਟ੍ਰੈਫਿਕ ਬਾਰੇ ਵੈਸੇ ਦੱਸਣ ਲੱਗਾ ਤੇ ਚਾਹੇ ਦੋ ਘੰਟੇ ਲੱਗਾ ਰਹਾਂ, ਆਪਾਂ ਕੁਝ ਗੱਲਾਂ ਜਿਹੜੀਆਂ ਇਹਨਾਂ ਦਾ ਧਿਆਨ ਰੱਖੀਏ ਤਾਂ ਮੇਰੇ ਖਿਆਲ ਐਕਸੀਡੈਂਟ ਹੋ ਨਹੀਂ ਸਕਦਾ, ਜੇ ਹੋ ਗਿਆ ਤੇ ਆਪਾਂ ਬਚ ਸਕਦੇ ਹਾਂ। ਸੋ ਅੰਤ ਵਿੱਚ ਮੈਂ ਇਹੀ ਦੱਸਣਾ ਚਾਹਨਾ।
Gold medal, Dilraj Singh silver medal and Prithpal Singh Aulakh bronze medal. I request medal winners to please come on the stage.
ਮੈਂ ਅੱਜ ਇਸ ਫੰਕਸ਼ਨ ਦੇ ਮੇਜ਼ਬਾਨ ਮੇਰੇ ਛੋਟੇ ਭਰਾ ਪਰਵੇਸ਼ ਜੋਸ਼ੀ ਜੀ, ਉਹਨਾਂ ਦੇ ਮੈਡਮ ਮੈਡਮ ਜੋਸ਼ੀ ਜੀ, ਇਹਨਾਂ ਦੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਇਹਨਾਂ ਦੀ ਵਜ੍ਹਾ ਕਰਕੇ ਅੱਜ ਮੈਨੂੰ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੀ ਇੰਟਰੋਡਕਸ਼ਨ ਸਾਡੀ ਬੇਟੀ ਨੇ ਤੁਹਾਨੂੰ ਦਿੱਤੀ ਹੈ, ਲੇਕਿਨ ਇੱਕ ਵਾਰੀ ਫੇਰ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਆਪਣਾ ਤੁਆਰਫ ਤੁਹਾਡੇ ਨਾਲ ਕਰਾਉਣਾ ਚਾਹੁੰਦਾ। ਮੈਂ ਰਜਿੰਦਰਪਾਲ ਆਨੰਦ, ਸਾਬਕਾ D S P, advocate, state president Punjab Police Welfare Association Punjab, senior ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ ਔਰ ਸੀਨੀਅਰ ਮੀਤ ਪ੍ਰਧਾਨ All India Anti Terrorist Front. ਸੋ ਮੈਂ ਦੇਖ ਰਿਹਾ ਬਹੁਤ ਸਾਰੇ ਪੇਰੈਂਟਸ ਅੱਜ ਆਪਣੇ ਬੱਚਿਆਂ ਨਾਲ ਆਏ ਨੇ ਔਰ ਚਿਹਰੇ ਤੇ ਬੜੀ ਚਮਕ ਹੈ, ਬੱਚਿਆਂ ਦੇ ਵੀ ਚਿਹਰੇ ਤੇ ਚਮਕ ਹੈ। ਇਹ ਜੋ ਅੱਜ ਅਚੀਵਮੈਂਟਸ ਬੱਚਿਆਂ ਨੇ ਕੀਤੀ ਹੈ, ਮੈਡਲ ਲਏ ਨੇ ਵੱਖ-ਵੱਖ ਇਵੈਂਟਸ ਦੇ ਵਿੱਚ, ਬੱਚਿਆਂ ਦੀ ਮਿਹਨਤ ਆਪਾਂ ਨੂੰ ਸਾਰਿਆਂ ਨੂੰ ਨਜ਼ਰ ਆ ਰਹੀ ਹੈ, ਲੇਕਿਨ ਇਹਦੇ ਪਿੱਛੇ ਜਿਹੜੀ ਹਿਡਨ ਮਿਹਨਤ ਹੈ ਨਾ ਪੇਰੈਂਟਸ ਦੀ, ਉਹ ਮੈਨੂੰ ਨਜ਼ਰ ਆ ਰਹੀ ਹੈ, ਕਿਉਂਕਿ ਮੈਂ ਵੀ ਇੱਕ ਪੇਰੈਂਟ ਹਾਂ ਔਰ ਮੇਰਾ ਬੇਟਾ ਤਾਰਕੇਸ਼ਵਰ ਆਨੰਦ ਵੀ ਇਹਨਾਂ ਬੱਚਿਆਂ ਦੇ ਨਾਲ ਹੀ ਖੇਡਦਾ ਹੈ, ਨੈਸ਼ਨਲ ਵੀ ਖੇਡ ਕੇ ਆਇਆ, ਸਟੇਟ ਦਾ ਵੀ ਗੋਲਡ ਮੈਡਲਿਸਟ ਹੈ।
ਸੋ ਮੈਂ ਅੱਜ ਥੋੜਾ ਬਹੁਤਾ ਟਾਈਮ ਨਹੀਂ ਲੈਣਾ, ਲੇਕਿਨ ਗੱਲਾਂ ਕੁਝ ਜ਼ਰੂਰੀ ਕਰਨ ਵਾਲੀਆਂ ਨੇ। ਅੱਜ ਇਸ ਮੰਚ ਤੋਂ ਮੈਂ ਸਰਕਾਰਾਂ ਨੂੰ ਵੀ ਕੁਝ ਕਹਿਣਾ ਚਾਹੁੰਦਾ। ਤੁਸੀਂ ਦੇਖੋ, ਜਦੋਂ ਸਾਡੇ ਬੱਚੇ ਬਹੁਤ ਵੱਡੀਆਂ ਅਚੀਵਮੈਂਟਸ ਕਰ ਲੈਂਦੇ ਨੇ, ਵੱਡੇ ਲੈਵਲ ਤੇ ਮੈਡਲ ਇੰਡੀਆ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ, ਨੈਸ਼ਨਲ ਲੈਵਲ ਤੇ ਲੈ ਜਾਂਦੇ ਨੇ, ਉਸ ਤੋਂ ਬਾਅਦ ਸਰਕਾਰਾਂ ਉਹਨਾਂ ਲਈ ਆਪਣੇ ਬੂਹੇ ਖੋਲ ਦਿੰਦੀਆਂ ਨੇ, ਬਹੁਤ ਸਾਰੇ ਪੈਸੇ, ਨੌਕਰੀਆਂ ਵਗੈਰਾ ਉਹ ਦਿੰਦੇ ਨੇ। ਲੇਕਿਨ ਜਿਹੜੀ ਇਹ ਸਟਰਗਲਰ ਸਟੇਜ ਹੈਗੀ ਹੈ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਇਸ ਸਟੇਜ ਤੇ ਸਾਡੇ ਬੱਚੇ ਜਿਹੜੇ ਦਿਨ ਰਾਤ ਭੱਜੇ ਫਿਰਦੇ ਨੇ, ਸਰਕਾਰਾਂ ਵੱਲੋਂ ਇਹਨਾਂ ਦੀ ਹੈਲਪ ਦਾ, ਮਦਦ ਦਾ ਕੋਈ ਉਪਰਾਲਾ ਨਹੀਂ ਹਜੇ ਤੱਕ ਕੀਤਾ ਗਿਆ। ਅਸੀਂ ਸਾਰੇ ਪੇਰੈਂਟਸ ਆਪ ਹੀ ਮਿਹਨਤ ਕਰਦੇ ਹਾਂ, ਆਪ ਹੀ ਪੈਸੇ ਖਰਚਦੇ ਹਾਂ। ਸੋ ਅੱਜ ਮੈਂ ਇਸ ਮੰਚ ਤੋਂ ਪੰਜਾਬ ਸਰਕਾਰ ਨੂੰ ਵੀ ਔਰ ਕੇਂਦਰ ਸਰਕਾਰ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਜਿਹੜੇ ਸਟਰਗਲਰ ਬੱਚੇ ਨੇ, ਜਿਨ੍ਹਾਂ ਨੇ ਹਜੇ ਮੈਡਲ ਨਹੀਂ ਲਏ, ਨੈਸ਼ਨਲ ਇੰਟਰਨੈਸ਼ਨਲ ਤੇ ਪਹੁੰਚਣ ਵਾਸਤੇ ਬਹੁਤੇ ਪੇਰੈਂਟਸ ਇਹੋ ਜਿਹੇ ਨੇ ਜਿਹੜੇ ਉਹ ਇੰਨਾ ਖਰਚਾ ਨਹੀਂ ਕਰ ਸਕਦੇ। ਕੁਝ ਕਰ ਸਕਦੇ ਨੇ, ਲੇਕਿਨ ਬਹੁਤਾਤ ਸਾਡੇ ਮਿਡਲ ਕਲਾਸ ਦੀ ਹੈਗੀ ਹੈ। ਸੋ ਸਰਕਾਰ ਕੋਈ ਐਸੀ ਪਾਲਿਸੀ ਬਣਾਵੇ ਕਿ ਮੈਡਲਾਂ ਤੱਕ ਪਹੁੰਚਣ ਲਈ ਵੀ ਇਹਨਾਂ ਬੱਚਿਆਂ ਦੀ ਮਦਦ ਕੀਤੀ ਜਾਵੇ। ਇੱਥੇ ਤਾੜੀਆਂ ਮਾਰਨੀਆਂ ਨੇ, ਤੁਸੀਂ ਧਿਆਨ ਨਾਲ ਸੁਣੋ ਮੇਰੀ ਗੱਲ। ਸੋ ਮੈਂ ਪਰਵੇਸ਼ ਜੋਸ਼ੀ ਜੀ ਦਾ, ਖਾਸ ਕਰਕੇ ਮੈਡਮ ਜੋਸ਼ੀ ਜੀ ਦਾ ਤੇ ਇਹਨਾਂ ਦੀ ਟੀਮ ਦਾ ਧੰਨਵਾਦ ਕਰਨਾ ਚਾਹੂੰਗਾ, ਜਿਹੜੇ ਬਹੁਤ ਵੱਡੀ ਮਿਹਨਤ ਕਰ ਰਹੇ ਨੇ ਸਾਡੇ ਬੱਚਿਆਂ ਨੂੰ ਬਹੁਤ ਉੱਚੇ ਲੈਵਲ ਤੇ ਲੈ ਕੇ ਜਾਣ ਲਈ। ਪਟਿਆਲੇ ਵਿੱਚ ਸ਼ੂਟਿੰਗ ਦੀ ਨਰਸਰੀ ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਪੈਦਾ ਕੀਤੀ ਹੈ ਔਰ ਬੜੇ ਅੱਛੇ ਵੱਡੇ ਲੈਵਲ ਤੇ ਪਲੇਅਰ ਪੈਦਾ ਕੀਤੇ ਨੇ ਔਰ ਕਰ ਰਹੇ ਨੇ। ਸੋ ਇੱਕ ਦਿਨ ਸਾਡੇ ਜਿਹੜੇ ਤੁਸੀਂ ਪੇਰੈਂਟਸ ਬੈਠੇ ਹੋ, ਸਾਡੇ ਬੱਚੇ ਤੁਹਾਡਾ ਨਾਂ ਤਾਂ ਚਮਕਾਉਣਗੇ ਚਮਕਾਉਣਗੇ, ਉਹ ਸਾਡੇ ਪਟਿਆਲੇ ਦਾ, ਸਾਡੀ ਸਟੇਟ ਪੰਜਾਬ ਦਾ, ਸਾਡੇ ਮੁਲਕ ਇੰਡੀਆ ਦਾ ਨਾਮ ਵੀ ਚਮਕਾਉਣਗੇ। ਇਹ ਜਿਹੜਾ ਇਨੀਸ਼ੀਏਟਿਵ ਇਹਨਾਂ ਨੇ ਲਿਆ ਹੈ, ਜਿੰਨਾ ਕੁ ਮੇਰਾ ਤਜਰਬਾ ਪੁਲਿਸ ਦਾ ਹੈ ਜਾਂ ਮੈਂ ਸਮਾਜ 'ਚ ਵਿਚਰਦਾ ਹਾਂ, ਹਜੇ ਤੱਕ ਇੰਨਾ ਇਨੀਸ਼ੀਏਟਿਵ ਸਰਕਾਰਾਂ ਨੇ ਵੀ ਨਹੀਂ ਲਿਆ। ਤੁਸੀਂ ਦੇਖਿਆ ਹੋਣਾ, ਸਰਕਾਰ ਦੇ ਵੱਲੋਂ ਹਜੇ ਤੱਕ ਕੋਈ ਇਹੋ ਜਿਹਾ ਫੰਕਸ਼ਨ ਮੇਰੇ ਤੇ ਨਜ਼ਰ 'ਚ ਨਹੀਂ ਆਇਆ, ਸ਼ਾਇਦ ਤੁਹਾਡੇ ਆਇਆ ਹੋਵੇ। ਪਿਛਲੇ ਸਾਲ ਵੀ ਇਹਨਾਂ ਨੇ ਮੈਨੂੰ ਬੁਲਾਇਆ ਸੀ, ਮੈਂ ਆਇਆ ਸੀ, ਇਸ ਸਾਲ ਵੀ ਬੁਲਾਇਆ। ਸੋ ਇਹ ਵਧਾਈ ਦੇ ਪਾਤਰ ਨੇ। ਸੋ ਮੈਂ ਅੱਜ ਜੋ ਬਹੁਤ ਸਾਰੇ ਬੱਚੇ ਮੈਂ ਦੇਖ ਰਿਹਾ ਜਿਨ੍ਹਾਂ ਨੇ ਮੈਡਲ ਲਏ ਨੇ, ਮੇਰਾ ਉਹਨਾਂ ਨੂੰ ਮੇਰੇ ਵੱਲੋਂ ਸ਼ਾਬਾਸ਼ ਹੈ, ਮੇਰੀਆਂ ਸੰਸਥਾਵਾਂ ਵੱਲੋਂ ਸ਼ਾਬਾਸ਼ ਹੈ। ਜਿਨ੍ਹਾਂ ਦੇ ਮੈਡਲ ਨਹੀਂ ਆ ਸਕੇ, ਸੋ ਬੇਟਾ, ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਤੁਸੀਂ ਨਿਰਾਸ਼ ਨਹੀਂ ਹੋਣਾ ਹੈ। ਬਹੁਤ ਜਲਦੀ ਤਾੜੀਆਂ ਦੀ ਗੜਗੜਾਹਟ ਦੇ ਵਿੱਚ ਤੁਸੀਂ ਵੀ ਇੱਥੇ ਖੜੇ ਹੋਣਾ ਹੈ। ਅਸੀਂ ਤੁਹਾਡੇ ਗਲਾਂ 'ਚ ਮੈਡਲ ਪਾਵਾਂਗੇ। ਮਿਹਨਤ ਕਰਨੀ। ਔਰ ਮੈਂ ਦੇਖ ਰਿਹਾ ਵੀ ਅੱਜ ਤਕਰੀਬਨ ਗਿਣਤੀ 'ਚ ਡੇਢ ਸੌ ਦੇ ਕਰੀਬ ਸਾਡੇ ਬੱਚੇ ਆਏ ਨੇ, ਪੇਰੈਂਟਸ ਵੀ ਆਏ ਹੋਏ ਨੇ। ਔਰ ਕਮਾਲ ਹੈ, ਦੇਖੋ, ਮੈਂ ਸਪੈਸ਼ਲ ਮੈਡਮ ਨੂੰ ਪੁੱਛਿਆ ਵੀ ਸਭ ਤੋਂ ਛੋਟੀ ਏਜ ਦਾ ਬੱਚਾ ਆਪਣੇ ਕੋਲ ਕਿੰਨਾ ਹੈ, ਕਿੰਨੀ ਏਜ ਆ? ਉਹਨਾਂ ਦੱਸਿਆ ਪੰਜ ਸਾਲ ਦਾ ਸਰ, ਇਸ ਤੋਂ ਅੱਗੇ ਔਨਵਰਡ ਹੈਗੇ ਨੇ ਬੱਚੇ ਆਪਣੇ। ਸੋ ਜਦੋਂ ਅਸਲ 'ਚ ਜਿੰਨਾ ਮੇਰਾ ਸਪੋਰਟਸ ਦਾ ਤਜਰਬਾ ਹੈ, ਮੈਂ ਵੀ ਅਹ, ਪੰਜਾਬ ਦੀ ਟੀਮ ਦਾ ਗੋਲਡ ਮੈਡਲਿਸਟ ਹਾਂ, ਹਾਕੀ ਖੇਡਦਾ ਰਿਹਾ। ਸਾਡੇ ਦੋਰਾਹੇ ਕਾਲਜ ਤੋਂ ਮੈਂ ਗ੍ਰੈਜੂਏਸ਼ਨ ਕੀਤੀ ਹੈ ਔਰ ਲਾਅ ਮੈਂ ਯੂਨੀਵਰਸਿਟੀ ਤੋਂ ਕੀਤਾ। ਅੱਜ ਕੱਲ੍ਹ ਪ੍ਰੈਕਟਿਸ ਐਡਵੋਕੇਟ ਹੈ। ਸੋ ਜਦੋਂ ਜਿਹੜਾ ਸਪੋਰਟਸ ਦਾ ਜਿਹੜੇ ਕੋਚਿਸ ਨਾਲ ਮੇਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਉਹ ਕਹਿੰਦੇ ਜੀ ਜੇ ਬੱਚੇ ਨੂੰ ਤੁਸੀਂ ਟੌਪ ਸਟਾਰ ਬਣਾਉਣਾ ਹੈ ਤਾਂ ਉਹਨੂੰ ਪੰਜ ਦੀ ਪੰਜ ਸਾਲ ਦੀ ਏਜ 'ਚ ਸਾਡੇ ਕੋਲ ਛੱਡੋ, ਪੰਜ ਸਾਲ ਦੀ ਏਜ 'ਚ ਛੱਡੋ, ਫਿਰ ਅਸੀਂ ਉਹਨੂੰ ਤੁਹਾਨੂੰ ਉਹਦਾ ਗੋਲਡਨ ਸਟਾਰ ਬਣਾ ਕੇ ਦਿਖਾਵਾਂਗੇ। ਬਹੁਤ ਅੱਛਾ ਉਪਰਾਲਾ ਜੋਸ਼ੀ ਸਾਹਿਬ ਕਰ ਰਹੇ ਨੇ। ਮੈਨੂੰ ਬੜੀ ਖੁਸ਼ੀ ਹੋਈ ਹੈ ਇਹਨਾਂ ਦੀ ਇਹ ਗੱਲ ਸੁਣ ਕੇ। ਜਿਵੇਂ ਹੁਣ ਆ ਬੇਟੀ ਛੋਟੀ ਜੀ ਖੜੀ ਹੈ, ਇਹਦੀ ਵੀ ਛੋ- ਬਹੁਤ ਛੋਟੀ ਏਜ ਮੈਨੂੰ ਲੱਗਦੀ ਹੈ, ਛੇ ਸੱਤ ਅੱਠ ਸਾਲ ਦੀ ਹੋਏਗੀ। ਜਦੋਂ ਇੱਥੋਂ ਅਸੀਂ ਆਪਣੇ ਬੱਚਿਆਂ ਨੂੰ ਸਟਾਰਟ ਕਰਾਵਾਂਗੇ ਤਾਂ ਇਹ ਜਦੋਂ ਟਾਈਮ ਆਇਆ ਬਹੁਤ ਵੱਡੀਆਂ ਅਚੀਵਮੈਂਟਸ ਕਰਨਗੇ ਔਰ ਸਾਡੇ ਪਟਿਆਲੇ ਦਾ, ਤੁਹਾਡਾ ਪੇਰੈਂਟਸ ਦਾ, ਪੰਜਾਬ ਦਾ, ਹਿੰਦੁਸਤਾਨ ਦਾ ਨਾਂ ਸੰਸਾਰ ਭਰ ਦੇ ਵਿੱਚ ਚਮਕਾਉਣਗੇ। ਔਰ ਮੈਂ ਸਪੋਰਟਸ ਬੇਸ ਤੇ ਸਰਕਾਰਾਂ ਨੂੰ ਔਰ ਬੱਚਿਆਂ ਨੂੰ ਜਿਨ੍ਹਾਂ ਨੇ ਮੈਡਲ ਹਾਸਲ ਕੀਤੇ ਨੇ ਬਹੁਤ ਬਹੁਤ ਵਧਾਈ ਦਿੰਦਾ ਔਰ ਸ਼ੁਭ ਕਾਮਨਾਵਾਂ ਦਿੰਦਾ। ਪਰਮਾਤਮਾ ਅੱਗੇ ਅਰਦਾਸ ਜੋੜ ਕੇ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਨੂੰ ਹੋਰ ਤਰੱਕੀਆਂ ਬਖਸ਼ੋ। ਇਹ ਸਾਡੇ ਪਟਿਆਲੇ ਦਾ, ਪੰਜਾਬ ਦਾ, ਸਾਡੇ ਭਾਰਤ ਦਾ ਨਾਮ ਦੁਨੀਆ ਭਰ 'ਚ ਰੌਸ਼ਨ ਕਰਨ।
ਕਿੰਨੇ ਕੁ ਬੱਚਿਆਂ ਨੂੰ ਅੱਜ ਤੁਸੀਂ ਮੈਡਲ ਦਿੱਤੇ ਨੇ ਕਿ ਕੀ ਲੱਗਦਾ ਹੈ ਵੀ ਇਹ ਜਿਹੜੇ ਬੱਚੇ ਨੇ ਇਨ ਫਿਊਚਰ ਕਿਸ ਤਰ੍ਹਾਂ ਨਾਮ ਰੋਸ਼ਨ ਕਰਨਗੇ ਆਪਣੇ ਦੇਸ਼ ਦਾ?
ਇਸ ਟੂਰਨਾਮੈਂਟ ਦੇ ਵਿੱਚ ਤਕਰੀਬਨ ਤਿੰਨ ਸੌ ਦੇ ਕਰੀਬ ਬੱਚਿਆਂ ਨੇ ਭਾਗ ਲਿਆ ਸੀ ਵੱਖ-ਵੱਖ ਇਵੈਂਟਸ ਦੇ ਵਿੱਚ ਔਰ ਤਕਰੀਬਨ ਡੇਢ ਸੌ ਬੱਚਿਆਂ ਨੇ ਮੈਡਲ ਹਾਸਲ ਕੀਤੇ ਨੇ, ਜਿਨ੍ਹਾਂ ਦੀ ਅੱਜ ਸੈਰੇਮਨੀ ਹੋਈ ਹੈ। ਤੁਸੀਂ ਦੇਖਿਆ, ਬਹੁਤ ਵੱਡੀ ਗਿਣਤੀ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਬੱਚੇ ਆਏ ਨੇ ਔਰ ਇਹਦਾ ਸਾਰਾ ਸ਼੍ਰੇਅ, ਕ੍ਰੈਡਿਟ ਮੈਂ ਜੋਸ਼ੀ ਸਾਹਿਬ ਨੂੰ ਦਿੰਦਾ, ਜਿਹੜੇ ਬਹੁਤ ਮਿਹਨਤ ਕਰ ਰਹੇ ਨੇ, ਜਿਨ੍ਹਾਂ ਨੇ ਪਟਿਆਲੇ ਦੇ ਵਿੱਚ ਸ਼ੂਟਿੰਗ ਦੀ ਨਰਸਰੀ ਕਾਇਮ ਕਰ ਦਿੱਤੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਭਵਿੱਖ ਦੇ ਗਰਭ ਦੇ ਵਿੱਚ ਬਹੁਤ।